ਜੀ ਕਰਮਾ ਜੀ, ਕੀ ਕਿਹੜੇ ਕਿਹੜੇ ਵਹੀਕਲ ਜਿਹੜੇ ਤੁਸੀਂ ਮੋਡੀਫਾਈ ਕਰਕੇ ਦਿੰਦੇ ਹੋ?
ਹੁਣ ਅਸੀਂ ਤਕਰੀਬਨ ਕੀ ਸਾਲ ਦੇ ਤਕਰੀਬਨ ਆਪਾਂ ਸੱਤ ਤੋਂ ਅੱਠ ਕੰਟੇਨਰ ਲੈ ਕੇ ਆਉਂਦੇ ਆ ਜੀ।
ਮੈਨੂੰ ਇਸ ਦੇ ਵਿੱਚ ਬੈਠ ਕੇ ਬਿਲਕੁਲ ਪੰਜਾਬ ਵਾਲੀ ਫੀਲਿੰਗ ਆ ਰਹੀ ਹੈ, ਆਪਣੀ ਬਿਲਕੁਲ ਜਨਮ ਭੂਮੀ ਵਾਲੀ ਫੀਲਿੰਗ ਆ ਰਹੀ ਹੈ। ਜਿਵੇਂ ਕਿਸੇ ਨੇ ਹੋਰ ਕੰਟਰੀ ਜਿਵੇਂ ਯੂ ਐਸ, ਲੰਡਨ ਵਗੈਰਾ ਇੱਥੋਂ ਕਿਸੇ ਨੇ ਐਕਸਪੋਰਟ ਕਰਵਾਉਣੀਆਂ ਹੋਵੇ, ਤੁਸੀਂ ਉਹਨਾਂ ਦੀ ਵੀ ਹੈਲਪ ਕਰਦੇ ਹੋ ਇਸ ਚੀਜ਼ 'ਚ? Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕ੍ਰਿਕਟ ਦੇ ਵਿੱਚ ਆਲਰਾਊਂਡਰ ਹੁੰਦੇ ਨੇ, ਉਵੇਂ ਹੀ Karma Sandhu ਜੀ ਵੀ ਆਲਰਾਊਂਡਰ ਨੇ। ਸੋ ਆਪਾਂ ਦੋ ਬਿਜ਼ਨਸ ਤਾਂ ਇਹਨਾਂ ਦੇ ਤੁਹਾਨੂੰ ਆਪਾਂ ਦਿਖਾ ਹੀ ਚੁੱਕੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ First Ride Modify Jeep and Motors ਦੇ ਬਾਰੇ। ਸੋ ਇਹ ਵੀ ਇਹਨਾਂ ਦਾ ਇੱਕ ਬਿਜ਼ਨਸ ਹੈ ਜਿਹਦੇ ਵਿੱਚ ਇਹ ਤੁਹਾਨੂੰ ਵੱਖਰੇ ਵੱਖਰੇ ਜਿਹੜੇ ਵਹੀਕਲ ਨੇ ਮੋਡੀਫਾਈ ਕਰਕੇ ਦਿੰਦੇ ਨੇ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ Karma Sandhu ਜੀ Jallowalia Times ਤੇ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ Jallowalia Times the and First Ride Modify Jeep ਦੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਮਜੀਤ ਸੰਧੂ ਵੱਲੋਂ।
ਜੀ ਜੀ ਕਰਮਾ ਜੀ, ਕੀ ਕਿਹੜੇ ਕਿਹੜੇ ਵਹੀਕਲ ਜਿਹੜੇ ਤੁਸੀਂ ਮੋਡੀਫਾਈ ਕਰਕੇ ਦਿੰਦੇ ਹੋ?
ਹਾਂਜੀ, ਆਪਣੇ ਵਹੀਕਲਸ ਮੋਸਟਲੀ ਕੀ ਆ ਸਾਰੇ ਹੀ ਕਰਦੇ, ਜਿਵੇਂ ਜੀਪ ਹੋਈ, ਟਰੈਕਟਰ, ਮੋਟਰਸਾਈਕਲ, ਕੋਈ ਤੁਹਾਨੂੰ ਜਿਪਸੀ ਚਾਹੀਦੀ ਹੈ, ਜੋਂਗਾ ਚਾਹੀਦਾ, ਵਹੀਕਲਸ ਆਪਾਂ ਸਾਰੇ ਜਿਹੜੀ ਵੀ ਰਿਕੁਆਇਰਮੈਂਟ ਆ ਸਾਡੇ ਕਸਟਮਰਾਂ ਦੀ ਹੋਊਗੀ, ਅਸੀਂ ਉਸ ਹਿਸਾਬ ਨਾਲ ਸਾਰਾ ਕੁਝ ਰੈਡੀ ਕਰਕੇ ਦਿੰਦੇ ਆ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬਿਜ਼ਨਸ ਸਟਾਰਟ ਕੀਤੇ ਨੂੰ?
ਮੋਸਟਲੀ ਜੀ ਪਹਿਲਾਂ ਤਾਂ ਹਨੇਰੇ ਦੇ ਵਿੱਚ ਅਸੀਂ ਆਪ ਹੀ ਕਰਦੇ ਰਹੇ ਥੋੜ੍ਹੇ ਥੋੜ੍ਹੇ ਜਾਂ ਗਰਾਜ ਦੇ ਵਿੱਚ, ਜਦੋਂ ਪਰ- ਇੱਕ ਪ੍ਰਮਾਤਮਾ ਨੇ ਸਾਥ ਦਿੱਤਾ ਤੇ ਸਾਡੇ ਸਰੋਤਿਆਂ ਨੇ ਸਾਥ ਦਿੱਤਾ, ਹੁਣ ਅਸੀਂ ਤਕਰੀਬਨ ਕੀ ਸਾਲ ਦੇ ਤਕਰੀਬਨ ਆਪਾਂ ਸੱਤ ਤੋਂ ਅੱਠ ਕੰਟੇਨਰ ਲੈ ਕੇ ਆਉਂਦੇ ਆ ਜੀ, ਤੇ ਆਪਾਂ ਨੂੰ ਸੱਤ ਸਾਲ ਅੱਠ ਸਾਲ ਹੋ ਚੱਲੇ ਜੀ ਕੰਮ ਕਰਦੇ ਨੂੰ।
ਠੀਕ ਹੈ।
ਹਾਂਜੀ
ਇਹ ਤੁਹਾਨੂੰ ਜੀਪਾਂ ਦਾ, ਕਾਰਾਂ ਦਾ, ਜਿਹੜੀ ਮੋਡੀਫਾਈਡ ਜੀਪਾਂ ਦਾ ਤੁਹਾਨੂੰ ਸ਼ੌਂਕ ਹੈ ਇਸ ਚੀਜ਼ ਦਾ?
ਹਾਂਜੀ, ਬਸ ਸ਼ੌਂਕ ਹੀ ਜਾਗਿਆ ਜੀ। ਜਿਵੇਂ ਮੈਂ ਜਦੋਂ ਇੰਡੀਆ ਤੋਂ ਨਵਾਂ ਆਇਆ ਸੀ, ਮੈਂ ਕਿਸੇ ਕੋਲੇ ਜੀਪ ਦੇਖੀ ਤੇ ਮੇਰਾ ਇੱਕ ਡ੍ਰੀਮ ਬਣ ਗਿਆ ਸੀ, ਮੈਂ ਕਿਹਾ ਯਾਰ ਜੀਪ ਆਪਾਂ ਵੀ ਲੈਣੀ ਆ। ਤੇ ਫਿਰ ਮੈਂ ਜੀਪ ਲੈਣ ਤੋਂ ਬਾਅਦ ਦੇ ਵਿੱਚ ਉਹਨੂੰ ਥੋੜ੍ਹੀ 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 ਮੋਡੀਫਾਈ ਕਰਦਾ ਰਿਹਾ ਜੀ, ਤੇ ਉਸ ਦੇ ਨਾਲ ਮੈਨੂੰ ਕਈਆਂ ਮਤਲਬ ਕਿ ਮੇਰੇ ਯਾਰਾਂ ਮਿੱਤਰਾਂ ਨੇ, ਤੇ ਜਿਵੇਂ ਉਹ ਨਗਰ ਕੀਰਤਨ ਆਪਣੇ ਕੈਲਗਰੀ ਦੇ ਵਿੱਚ ਹੁੰਦਾ ਆ, ਤੇ ਮੈਂ ਉਹਦੇ ਵਿੱਚ ਲਾਏ ਤੇ ਲੋਕਾਂ ਨੇ ਪਿਕਚਰਾਂ ਬਹੁਤ ਖਿੱਚੀਆਂ, ਤੇ ਫਿਰ ਮੈਂ ਉਹ ਤੋਂ ਮਤਲਬ ਕਿ ਇੰਨਾ ਮਨ ਮੈਨੂੰ ਲੱਗਿਆ ਕਿ ਇਹ ਬਹੁਤ ਵਧੀਆ ਕੰਮ ਆ ਤੇ ਮੈਨੂੰ ਕਰਨਾ ਚਾਹੀਦਾ, ਤੇ ਮੈਂ ਉਸ ਚੀਜ਼ ਤੋਂ ਸਟਾਰਟ ਕੀਤਾ ਜੀ।
ਹਾਂਜੀ,
ਹਾਂਜੀ,
ਠੀਕ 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 ਹੈ ਜੀ। ਇਹ ਵੀ ਜੀਪ ਜਿਹੜੀ ਜਿਹਦੇ 'ਚ ਆਪਾਂ ਬੈਠੇ ਵੀ ਬਹੁਤ ਸੋਹਣੀ ਹੈ, ਇਹ ਜਿਹੜੀ ਤੁਸੀਂ ਇੰਡੀਆ ਤੋਂ ਐਕਸਪੋਰਟ ਕਰਾਈ ਹੈ ਜਾਂ ਫਿਰ ਤੁਸੀਂ ਇੱਥੇ ਹੀ ਮੋਡੀਫਾਈ ਕੀਤੀ ਹੋਈ ਹੈ ਇਹ?
ਇਹ ਜੀ ਆਪਾਂ ਇੰਡੀਆ ਤੋਂ ਲੈ ਕੇ ਆਏ ਵੇ ਆ ਜੀ। ਹਾਂਜੀ ਹਾਂਜੀ
ਠੀਕ ਹੈ। ਬਾਕੀ ਵੀ ਵਹੀਕਲ ਤੁਸੀਂ ਇੰਡੀਆ ਤੋਂ ਐਕਸਪੋਰਟ ਕਰਵਾ ਕੇ ਦਿੰਦੇ ਹੋ?
ਹਾਂਜੀ, ਸਾਰੇ ਵਹੀਕਲ ਆਪਾਂ ਇੰਡੀਆ ਤੋਂ ਮੰਗਾਉਂਦੇ ਆ ਜੀ, ਸਾਰੇ ਉੱਥੇ ਹੀ ਮੋਡੀਫਾਈ ਕਰਦੇ ਆ ਆਪਾਂ। ਮੋਡੀਫਾਈ ਵੀ ਕਿਨਾਂ ਦੇ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਹੀ ਆਪਾਂ ਸਾਰਾ ਕੁਝ ਕਰਦੇ, ਜਿਵੇਂ ਕਸਟਮਰ ਨੂੰ ਚਾਹੀਦੀ ਚੋਇਸ ਆ, ਉਸ ਚੋਇਸ ਦੇ ਨਾਲ ਹੀ ਆਪਾਂ ਰੈਡੀ ਕਰਦੇ ਆ ਜੀ।
ਠੀਕ ਹੈ, ਠੀਕ ਹੈ ਜੀ। ਸੋ ਇੱਕ ਜੇ ਜਿਵੇਂ ਕਿਸੇ ਨੇ ਹੋਰ ਕੰਟਰੀ ਜਿਵੇਂ ਯੂ ਐਸ, ਲੰਡਨ ਵਗੈਰਾ ਇੱਥੋਂ ਕਿਸੇ ਨੇ ਐਕਸਪੋਰਟ ਕਰਵਾਉਣੀਆਂ ਹੋਵੇ, ਤੁਸੀਂ ਉਹਨਾਂ ਦੀ ਵੀ ਹੈਲਪ ਕਰਦੇ ਹੋ ਇਸ ਚੀਜ਼ 'ਚ?
ਹਾਂਜੀ, ਆਪਣਾ ਕਿਨਾਂ ਦੇ ਯੂ ਐਸ ਏ ਦੇ ਵਿੱਚ ਵੀ ਆਪਾਂ ਡਿਲੀਵਰ ਕਰਦੇ ਕੰਟੇਨਰ ਜੀ, ਯੂਕੇ ਦੇ ਵਿੱਚ ਵੀ, ਆਸਟ੍ਰੇਲੀਆ ਦੇ ਵਿੱਚ ਵੀ, ਜਿਹੜੀ ਵੀ ਕੰਟਰੀ ਦੇ ਵਿੱਚ ਤੁਹਾਨੂੰ ਚਾਹੀਦੇ ਆ ਤੇ ਅਸੀਂ ਸਾਰੀ ਸਰਵਿਸ ਪ੍ਰੋਵਾਈਡ ਕਰਦੇ ਆ ਜੀ।
ਠੀਕ ਹੈ ਜੀ। ਠੀਕ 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 ਹੈ।
ਜੀ
ਸੋ ਜਿਵੇਂ ਅੱਜ ਕੱਲ੍ਹ ਪ੍ਰੀ ਵੈਡਿੰਗਸ ਦਾ ਬੜਾ ਰਿਵਾਜ ਹੈ। ਸੋ ਲੋਕਾਂ ਨੂੰ ਬੜਾ ਸ਼ੌਂਕ ਹੁੰਦਾ ਵੀ ਅਸੀਂ ਜੀਪਾਂ ਦੇ ਵਿੱਚ ਜਾਂ ਬੁਲਟ ਦੇ ਉੱਪਰ ਜਿਹੜੇ ਫੋਟੋ ਸ਼ੂਟ ਕਰਵਾਈਏ। ਸੋ ਇਹ ਚੀਜ਼ਾਂ ਤੁਸੀਂ ਰੈਂਟ ਤੇ ਵੀ ਦੇ ਦਿੰਦੇ ਹੋ ਉਹਨਾਂ ਨੂੰ ਫੋਟੋ ਸ਼ੂਟ ਕਰਵਾਉਣ ਲਈ?
ਹਾਂਜੀ, ਆਪਣੇ ਕੋਲੇ ਕਿਤੇ ਜੀਪਾਂ ਹੈਗੀਆਂ ਆ, ਮੋਟਰਸਾਈਕਲ ਹੈਗਾ, ਜਿਵੇਂ ਮੋਟਰਸਾਈਕਲ ਦੇ ਨਾਲ ਇੱਕ ਸਾਈਡ ਕਾਰ ਸਾਡੀ ਬਣਾਈ ਵੀ ਆ ਸਾਡੇ।
ਵਾਹ।
ਹਾਂਜੀ, ਉਹ ਟਿਕਟੌਕ ਤੇ ਪਹਿਲਾਂ ਵੀ ਪਾਈ ਵੀ ਹੈ, ਜਿਵੇਂ ਸ਼ੋਲੇ ਫਿਲਮ ਦੇ ਵਿੱਚ ਹੈ ਜੀ।
ਹਾਂਜੀ,
ਤੁਸੀਂ ਉਹ ਵੀ ਸਾਡੇ ਤੋਂ ਕਿਨਾਂ ਦੇ ਰੈਂਟ ਕਰ ਸਕਦੇ ਆ, ਪਲੱਸ ਜਾਗੋ ਵਾਸਤੇ ਟਰੈਕਟਰ ਵਗੈਰਾ ਵੀ ਆਪਾਂ ਸਾਰਾ ਕੁਝ ਰੈਂਟ ਕਰਦੇ ਹਾਂ ਜੀ।
ਠੀਕ ਹੈ। ਸੋ ਇਹਨਾਂ ਦੇ ਨਾਲ ਕੋਈ ਹੋਰ ਵੀ ਚੀਜ਼ ਜੇ ਕਿਸੇ ਨੇ ਇੰਡੀਆ ਤੋਂ ਐਕਸਪੋਰਟ ਕਰਵਾਉਣੀ ਹੋਵੇ, ਉਹ ਵੀ ਕਰਵਾ ਦਿੰਦੇ ਹੋ?
ਹਾਂਜੀ, ਆਪਾਂ ਹਰੇਕ ਤਰ੍ਹਾਂ ਦੀ ਹੋਈ ਚੀਜ਼ਾਂ ਆਪਾਂ ਇੰਡੀਆ ਤੋਂ ਮੰਗਾ ਕੇ ਦਿੰਦੇ ਆ ਜੀ। ਫ਼ਰਨੀਚਰ ਚਾਹੀਦਾ ਆ ਤੁਹਾਨੂੰ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਚੀਜ਼ ਚਾਹੀਦੀ ਆ, ਤੁਸੀਂ ਸਾਨੂੰ ਕਾਲ ਕਰਕੇ ਇਨਫੋਰਮੇਸ਼ਨ ਦਿਓ ਤੇ ਅਸੀਂ ਤੁਹਾਨੂੰ ਸਾਰੀ ਚੀਜ਼ਾਂ ਦੀ ਸਰਵਿਸ ਪ੍ਰੋਵਾਈਡ ਕਰਾਂਗੇ।
ਹਾਂਜੀ, ਠੀਕ ਹੈ ਜੀ। ਸੋ ਇਹ ਵੀ ਜਿਵੇਂ ਹੁਣ ਤਾਂ ਜਿਵੇਂ ਓਪਨ ਹੈ, ਗਰਮੀਆਂ ਵਿੱਚ ਤਾਂ ਚਲੋ ਓਪਨ ਹੀ ਚੱਲਦੀ, ਜੇ ਜਿਵੇਂ ਸਰਦੀਆਂ ਦੇ ਵਿੱਚ ਇਹ ਚਲਾਣੀ ਹੋਵੇ ਫਿਰ ਇਹਦੇ ਇਸ ਦੇ ਵਿੱਚ ਹੀਟ ਵੀ ਚੱਲ ਜਾਂਦੀ ਕਿ ਬੰਦ ਹੋ ਜਾਂਦੀ ਇਹ?
ਹਾਂਜੀ, ਉਹ ਤੁਹਾਡੀ ਰਿਕੁਆਇਰਮੈਂਟ ਹੈ, ਜਿਵੇਂ ਜਿਵੇਂ ਤੁਸੀਂ ਸਾਨੂੰ ਦੱਸਦੇ ਆ ਵੀ ਸਾਨੂੰ ਅਸੀਂ ਵਿੰਟਰ ਦੇ ਵਿੱਚ ਚਲਾਉਣੀ, ਫਿਰ ਅਸੀਂ ਉਸ ਵੈਦਰ ਦੇ ਹਿਸਾਬ ਨਾਲ ਆਪਾਂ ਬਣਾ ਲਈਦੀ। ਇਹਦੇ ਉੱਤੇ ਹਾਰਡ ਟੌਪ ਲੱਗ ਜਾਂਦੀ, ਨਹੀਂ ਤਾਂ ਆਪਣੀ ਮੋਸਟਲੀ ਕੀ ਹੈ, ਇਹ ਸਮਰ ਵਹੀਕਲ ਹੀ ਹੈ ਜੀ, ਇਹਦੇ ਤੇ ਸੌਫਟ ਟੌਪ ਹੀ ਹੁੰਦੀ ਹੈ।
ਹਾਂਜੀ, ਠੀਕ ਹੈ।
ਹਾਂਜੀ।
ਸੋ ਤੁਹਾਡੀ ਕਲੈਕਸ਼ਨ ਜਿਹੜੀ, ਜਿਵੇਂ ਤੁਸੀਂ ਵੱਖਰੇ ਵੱਖਰੇ ਵਹੀਕਲਸ ਦੀ ਕਲੈਕਸ਼ਨ ਕਿੱਦਾਂ ਲੋਕ ਦੇਖ ਸਕਦੇ ਨੇ? ਕੋਈ ਤੁਹਾਡੀ ਸੋਸ਼ਲ ਮੀਡੀਆ ਤੇ ਹੈਗਾ ਕੋਈ ਪੇਜ?
ਹਾਂਜੀ, ਆਪਣਾ ਟਿਕਟੌਕ ਤੇ ਹੈਗਾ ਜੀ, ਇੰਸਟਾਗ੍ਰਾਮ ਤੇ ਹੈਗਾ। ਟਿਕਟੌਕ ਤੇ ਆਪਣਾ ਜੀ ਹੈਗਾ ਫਸਟ ਰਾਈਡ ਮੋਡੀਫਾਈ ਜੀਪਸ ਆ, ਇੰਸਟਾਗ੍ਰਾਮ ਤੇ ਆਪਣਾ ਸੰਧੂ ਜੀਪ ਆ ਜੀ, ਤੇ ਫੇਸਬੁੱਕ ਤੇ ਆਪਣਾ Karma Sandhu ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕੰਟੈਕਟ ਕਿਵੇਂ ਕਰ ਸਕਦੇ ਨੇ ਲੋਕ ਤੁਹਾਨੂੰ?
ਹਾਂਜੀ, ਆਪਾਂ ਨੂੰ ਕਾਲ ਵੀ ਕਰ ਸਕਦੇ ਚਾਰ ਸੌ ਤਿੰਨ ਅੱਠ ਸੌ ਅੱਸੀ ਉੱਨੀ ਪੰਦਰਾਂ ਤੇ, ਸਾਨੂੰ ਟਿਕਟੌਕ ਤੇ ਮੈਸੇਜ ਵੀ ਕਰ ਸਕਦੇ ਆ, ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਆ।
ਠੀਕ ਹੈ ਜੀ,
ਹਾਂਜੀ,
ਠੀਕ ਹੈ, ਠੀਕ ਹੈ। ਬਹੁਤ ਸੋਹਣੀ ਕਲੈਕਸ਼ਨ ਤੁਸੀਂ ਰੱਖੀ ਹੋਈ ਹੈ। ਤੁਸੀਂ ਇਹ ਬੁਲਟ ਵੀ ਨਾਲ ਹੀ ਖੜਾ ਜਿਹੜਾ ਦੇਖ ਸਕਦੇ ਹੋ ਵੀ ਬਹੁਤ ਸੋਹਣਾ। ਇਹਦੇ ਦੇ ਬੁਲਟ ਆਪਾਂ ਇੰਡੀਆ ਦੇ ਵਿੱਚ ਦੇਖਦੇ ਹੁੰਦੇ ਸੀ ਤੇ ਅੱਜ ਮੈਨੂੰ ਕੈਲਗਰੀ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਤੇ ਮੈਨੂੰ ਬੜਾ ਵਧੀਆ ਫੀਲ ਹੋਇਆ ਇਸ ਦੇ ਵਿੱਚ ਬੈਠ ਕੇ ਵੀ ਤੇ ਇਹ ਬੁਲਟ ਦੇਖ ਕੇ ਵੀ। ਸੋ ਤੁਹਾਨੂੰ ਵੀ ਜੇ ਇੱਦਾਂ ਵਧੀਆ ਵਧੀਆ ਮਤਲਬ ਜੀਪਾਂ ਦਾ ਜਾਂ ਬੁਲਟਾਂ ਦਾ ਸ਼ੌਂਕ ਹੈ ਤੇ ਤੁਸੀਂ ਇਹਨਾਂ ਨੂੰ ਕੰਟੈਕਟ ਕਰੋ ਤੇ ਆਪਣੇ ਸ਼ੌਂਕ ਜਿਹੜੇ ਨੇ ਉਹ ਪੂਰੇ ਕਰੋ। ਧੰਨਵਾਦ Karma Sandhu ਜੀ।
ਧੰਨਵਾਦ ਜੀ ਬਹੁਤ ਬਹੁਤ Jallowalia Times ਦਾ ਜੀ।
ਹੁਣ ਆਪਾਂ ਜਿਹੜੀ ਇਹ ਰਾਈਡ ਲੈਣ ਲੱਗੇ ਆ ਇਸ ਜੀਪ ਦੇ ਵਿੱਚ ਤੇ ਮੈਨੂੰ ਇਸ ਵਿੱਚ ਬੈਠ ਕੇ ਬਿਲਕੁਲ ਪੰਜਾਬ ਵਾਲੀ ਫੀਲਿੰਗ ਆ ਰਹੀ ਹੈ, ਆਪਣੀ ਬਿਲਕੁਲ ਜਨਮ ਭੂਮੀ ਵਾਲੀ ਫੀਲਿੰਗ ਆ ਰਹੀ ਹੈ। ਸੋ ਜੇ ਤੁਸੀਂ ਵੀ ਇੱਦਾਂ ਦੀਆਂ ਜਿਵੇਂ ਪੰਜਾਬ ਵਰਗੀ ਫੀਲਿੰਗ ਲੈਣਾ ਚਾਹੁੰਦੇ ਹੋ ਤੇ ਤੁਸੀਂ ਇਹਨਾਂ ਨੂੰ ਕੰਟੈਕਟ ਤਾਂ ਤੁਹਾਨੂੰ ਪਹਿਲੇ ਕਰਨਾ ਹੀ ਪਊਗਾ, ਫਿਰ ਤੁਸੀਂ ਇਹਨਾਂ ਕੋਲ ਬੁੱਕ ਕਰੋ ਤੇ ਆਪਣੀਆਂ ਜਿਹੜੀਆਂ ਫੀਲਿੰਗਸ ਨੇ ਉਹ ਇਹਦੇ 'ਚ ਬੈਠ ਕੇ ਪੂਰੀਆਂ ਕਰੋ। ਸੋ ਤੁਸੀਂ ਮੇਰੇ ਪਿੱਛੇ ਵੀ ਵੇਖ ਸਕਦੇ ਹੋ, ਵੈਸੇ ਤਾਂ ਇਹ ਨਾ ਸੋਚੋ ਵੀ ਇਕੱਲਾ ਅੱਗੇ ਬੈਠ ਸਕਦੇ, ਪਿੱਛੇ ਵੀ ਬੈਠ ਸਕਦੇ ਹੋ ਤੁਸੀਂ ਇਸ ਦੇ ਵਿੱਚ। ਸੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਰਾਈਡ ਇੰਜੋਏ ਕਰ ਸਕਦੇ ਹੋ, ਫੋਟੋਜ਼ ਕਰਾ ਸਕਦੇ।